ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਵਧੀਆ ਤੇ ਸਸਤੇ ਤਰੀਕੇ ਨਾਲ ਜਿਹੜੀਆਂ ਸਬਜ਼ੀ ਵਾਲੀਆਂ ਬੇਲਾਂ ਉਹ ਕਿਵੇਂ ਘਰੇ ਤਿਆਰ ਕਰ ਸਕਦੇ ਹਾਂ। ਇਹਦੇ ਤੇ ਬਹੁਤ ਥੋੜ੍ਹਾ ਖਰਚਾ ਆਉਂਦਾ। ਆਪਾਂ ਜੇ ਬੇਲ ਬਾਜ਼ਾਰ ਚੋਂ ਲੈਂਦੇ ਹਾਂ ਤਾਂ ਆਪਾਂ ਨੂੰ 10 ਤੋਂ 12 ਰੁਪਏ ਦੀ ਮਿਲਦੀ ਹੈ। ਇੱਕ ਤਾਂ ਇਹ ਹੁੰਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਨੇ ਕਿਹੜਾ ਬੀਜ ਪਾਇਆ, ਕਿਹੋ ਜਿਹਾ ਉਹਦੇ ਤੇ ਫਲ ਆਊਗਾ। ਜੇ ਆਪਾਂ ਆਪ ਉਗਾਵਾਂਗੇ ਤਾਂ ਆਪਾਂ ਆਪਣੇ ਹੱਥੀਂ ਵਧੀਆ ਕੰਪਨੀ ਦਾ ਬੀਜ, ਜਿਵੇਂ ਹੁਣ ਅਸੀਂ ਤੋਰੀਆਂ ਲਾਵਾਂਗੇ, BNR ਦਾ ਟੌਪ ਦਾ ਬੀਜ ਹੈ। ਤੇ ਉਦੋਂ ਬਾਅਦ ਇਹਦੇ 'ਚ ਕੀ ਹੈ, ਖਰਚਾ ਘੱਟ ਆਊਗਾ। ਬੀਜ ਦਾ ਰੇਟ ਤਾਂ ਹੁੰਦਾ ਆਪਾਂ ਨੂੰ ਇੱਕ ਬੀਜ ਪੈਂਦਾ ਹੈਗਾ ਪਰ ਪੀਸ 1.5 ਤੋਂ 2 ਰੁਪਏ ਦਾ। ਤੇ ਉਦੋਂ ਬਾਅਦ ਜੇ ਆਪਾਂ ਬੇਲ ਲੈਂਦੇ ਹਾਂ ਤਾਂ 10 ਤੋਂ 12 ਰੁਪਏ ਦੀ ਪੈਂਦੀ ਹੈ। ਨਾਲੇ ਐਂ ਨਹੀਂ ਪਤਾ ਉਹ ਹੋਊ ਨਿਕਲੂ ਕਿਹੇ ਜੀ। ਹੁਣ ਤੁਹਾਨੂੰ ਦੱਸਦੇ ਹਾਂ, ਜਿਵੇਂ ਟਰੇ ਆ, ਇਹਦੇ 'ਚ ਤਿਆਰ ਕਰਾਂਗੇ ਆਪਾਂ। ਇਹ ਤਾਂ ਚਲੋ ਸਾਡੇ ਕੋਲੇ ਤਾਂ ਸਫੈਦਾ ਲਾਇਆ ਸੀ ਉਹਦੇ ਵਾਲੀਆਂ, ਇਹ 70-80 ਰੁਪਏ ਦੀ ਮਿਲ ਜਾਂਦੀ ਆ, ਆਪਾਂ ਨੂੰ ਇੱਕ ਵਾਰੀ ਲੈਣੀ ਪਊ। ਹਾਂਜੀ, ਅੱਜ ਤੁਹਾਨੂੰ ਆਪਾਂ ਕੱਲਾ ਕੱਲਾ ਸਟੈਪ ਦੱਸਾਂਗੇ ਵੀ ਆਪਾਂ ਬੀ ਨੂੰ ਕਿਵੇਂ ਪਾਉਣਾ ਹੈਗਾ, ਕਾਹਦੇ 'ਚ ਰਲਾ ਕੇ ਪਾਉਣਾ ਤੇ ਕਿਵੇਂ ਇਹਨੂੰ ਧੁੱਪ ਛਾਂ ਦੇ ਵਿੱਚ ਰੱਖਣਾ। ਅਸੀਂ ਕੋਈ ਬਾਹਲੇ ਵੱਡੇ ਵਿਦਵਾਨ ਨਹੀਂ ਹੈਗੇ, ਅਸੀਂ ਤਾਂ ਸਿਰਫ ਇੱਕ ਵੀਡੀਓ ਬਣਾ ਰਹੇ ਹਾਂ ਵੀ ਤਿਆਰ ਕਰ ਰਹੇ ਸੀਗੇ ਬੱਲਾਂ। ਹਾਂਜੀ, ਆਹ ਹੁਣ ਆਪਾਂ ਆਹ ਲਈ ਹੈਗੀ ਗੰਡੋਆ ਖਾਦ, ਇਹ ਤਾਂ ਆਪਾਂ ਘਰੇ ਤਿਆਰ ਕਰੀ ਸੀਗੀ। ਆਹ ਬੈੱਡ 'ਚ ਇਹ ਤਾਂ ਆਸਾਨ ਤਰੀਕੇ ਨਾਲ ਹੋ ਜਾਂਦੀ ਹੈ, ਚਾਹੇ ਆਹ ਸ਼ੀਟ ਨਾ ਹੋਵੇ ਤਾਂ ਆਪਾਂ ਇੱਟਾਂ ਦਾ ਬਣਾ ਕੇ ਵੀ ਕਰ ਸਕਦੇ ਹਾਂ, ਸਿੰਪਲ ਉਹਦੇ ਤੇ ਵੀ ਕਰ ਸਕਦੇ ਹਾਂ ਬੈੱਡ ਬਣਾ ਕੇ। ਤੇ ਆਹ ਲੈ ਕੇ ਆਏ ਸੀ ਆਪਾਂ ਕੋਕੋ ਪੀਟ ਦੀ ਜਿਹੜੀ ਉਹ ਪਾਥੀ ਜੀ ਆਉਂਦੀ ਆ, ਉਹਨੂੰ ਪਾਣੀ 'ਚ ਭਿਉਂ ਕੇ ਇਹਨਾਂ ਨੂੰ ਦੋਨਾਂ ਨੂੰ ਇੱਕੋ ਜਿਹੀ ਮਾਤਰਾ 'ਚ ਰਲਾਉਣਾ। ਜਿੰਨੀ ਆਹ ਗੰਡੋਆ ਖਾਦ ਆ ਤੇ ਓਨੀ ਮੰਨ ਲਓ ਆਹ ਕੋਕੋ ਪੀਟ ਰਲਾਉਣੀ ਆ ਵਿੱਚ। ਇੰਨੀ ਪਾ ਜਿੰਨੀ ਆਹ ਇੱਕੋ ਜੀ, ਅੱਧਾ ਕੁ ਬੱਠਲ ਪਾ ਲਾ। ਚੰਗੀ ਤਰ੍ਹਾਂ ਮਿਕਸ ਕਰ ਲਈ ਇਹਨੂੰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਲ ਕੇ ਵਧੀਆ। ਹਾਂਜੀ, ਹੁਣ ਆਪਾਂ ਜਿਵੇਂ ਇਹਨਾਂ ਨੂੰ ਦੋਨਾਂ ਨੂੰ, ਗੰਡੋਆ ਖਾਦ ਨੂੰ ਤੇ ਕੋਕੋ ਪੀਟ ਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ, ਤੇ ਕੱਲੀ ਕੱਲੀ ਕੁੱਪੀ 'ਚ ਭਰ ਦਿਆਂਗੇ। ਇਹ ਕੋਈ ਬਾਹਲੀ ਦਾਬ ਦੇ ਕੇ ਨਹੀਂ ਭਰਨੀ, ਪ੍ਰੈਸ ਕਰਕੇ ਹਲਕਾ ਜਿਹਾ। ਹੁਣ ਸਾਡੇ ਜਿਵੇਂ ਸਾਨੂੰ 200 ਬੱਲ ਦੀ ਜ਼ਰੂਰਤ ਹੈ, 200 ਬੱਲ ਲੱਗੂਗੀ ਤੇ ਅਸੀਂ ਓਨੇ ਹੀ ਬੀ ਪਾਵਾਂਗੇ 200। ਕੱਲਾ ਕੱਲਾ ਜਰਮੀਨੇਸ਼ਨ ਹੋਊ ਇਹਦੇ ਵਿੱਚ, ਚੰਗਾ ਬੀ ਹੈ ਜਿਹੜਾ। ਆ ਹੁਣ ਆਪਾਂ ਜੀ ਕੱਲਾ ਕੱਲਾ ਬੀ ਮੰਨ ਲਓ ਇਹਦੇ 'ਚ, ਬਾਹਲਾ ਨਹੀਂ ਵਿੱਚ ਢੱਕਣਾ। ਆ ਦਿਖਾ ਦੇ ਬਈ ਇੱਧਰ ਨੇੜੇ ਹੋ ਕੇ। ਇਹ ਜਿੰਨਾ ਕੁ ਕਹਿੰਦੇ ਸੁਣਿਆ ਵੀ ਜਿੰਨਾ ਕੁ ਬੀ ਹੁੰਦਾ ਉਨੀ ਕੁ ਇਹਦੇ ਉੱਤੇ ਪਰਤ ਆਉਣੀ ਚਾਹੀਦੀ ਹੈ। ਜਿਵੇਂ ਇੱਥੇ ਜੇ ਲਾਤਾ ਆਪਾਂ, ਉਦੋਂ ਬਾਅਦ ਇਹਦੇ ਉੱਤੇ ਇਹਦਾ ਛਾਣਾ ਦੇ ਦਾਂਗੇ ਕੱਲਾ ਕੱਲਾ ਬੀ ਲਾ ਕੇ ਵਿੱਚ। ਆ ਬੀ ਭਰਨ ਤੋਂ ਬਾਅਦ ਆਪਾਂ ਕੱਲੀ ਕੱਲੀ 'ਚ ਉੱਤੇ ਥੋੜਾ ਥੋੜਾ ਛਾਣਾ ਦੁਬਾਰੇ ਫੇਰ ਉਹ ਜਿਹੜਾ ਮਟੀਰੀਅਲ ਆ ਉਹਦਾ ਦੇ ਕੇ ਤੇ ਇਹਨੂੰ ਐਸ ਲੋਟ ਇੱਥੇ ਰੱਖਤਾ। ਇਹਦੇ ਉੱਪਰ ਪਾਵਾਂਗੇ ਆਪਾਂ ਹਰੇ ਰੰਗ ਦਾ ਸ਼ੈੱਡ। ਇਹਨੂੰ ਇਧਰੋਂ ਸੂਰਜ ਚੜ੍ਹਦਾ, ਚੜ੍ਹਦੀ ਧੁੱਪ ਵੀ ਲੱਗਿਆ ਕਰੂ ਬੱਲਾਂ ਨੂੰ, ਬਾਕੀ ਸਾਰਾ ਦਿਨ ਫਿਰ ਸ਼ੈੱਡ ਦੀ ਛਾਂ ਰਿਹਾ ਕਰੂ। ਤੇ ਇੱਕ ਧਿਆਨ ਰੱਖਣਾ ਵੀ ਜੇ ਛੇਤੀ ਬੀਜ ਕਰਾਉਣੇ ਆ, ਹੁਣ ਜਿਵੇਂ ਥੋੜੀ ਠੰਡ ਹੈਗੀ ਹੁੰਦੀ ਆ ਰਾਤ ਦੀ, ਜਿਹੜਾ ਆਪਣਾ ਲਿਫਾਫਾ ਹੁੰਦਾ ਮੋਮੀ ਕਾਗਜ਼ ਵਾਲਾ, ਉਹ ਰਾਤ ਨੂੰ ਜੇ ਇਹਦੇ ਉੱਤੇ ਪਾਇਆ ਜਾਵੇ ਤਾਂ ਬਾਹਲੀ ਵਧੀਆ ਗੱਲ ਆ। ਇਹਨੂੰ ਢੱਕ ਕੇ ਤੇ ਸੁਬਾਹ ਚੱਕਿਆ ਜਾਵੇ ਇਹਦੇ ਉੱਪਰ। ਆਪਾਂ ਇਹਨਾਂ ਤੇ ਸਾਰੀਆਂ ਤੇ ਹਲਕਾ ਹਲਕਾ ਪਾਣੀ ਛਿੜਕਣਾ, ਕਿਉਂਕਿ ਗਿੱਲ ਤਾਂ ਜਦੋਂ ਆਪਾਂ ਕੋਕੋ ਪੀਟ ਭਿਉਂਤੀ ਹੁੰਦੀ ਆ, ਉਹਦੇ ਵਿੱਚ ਹੁੰਦੀ ਆ। ਆਪਣੇ ਕੋਲੇ ਆ ਗ੍ਰੀਨ ਸ਼ੈੱਡ ਸੀਗਾ ਆਪਾਂ ਨੂੰ। ਹੁਣ ਇਹਦੇ ਨਾਲ ਬੱਲਾਂ ਨੂੰ ਛਾਂ ਰਹੂਗੀ, ਹਲਕੀ ਹਲਕੀ ਧੁੱਪ ਪਊਗੀ, ਵਧੀਆ ਛਾਂ ਰਹੂਗੀ ਤੇ ਜਰਮੀਨੇਸ਼ਨ ਬਹੁਤ ਜਲਦੀ ਹੋਊਗੀ ਇਹਦੇ ਨਾਲ।